ਇੱਕ ਬਚਨ ਪੜ੍ਹਦੇ ਆ, ਸਤਿਗੁਰ ਕਹਿੰਦੇ ਨੇ, ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਦੁਨਿਆਵੀ ਤੌਰ ਤੇ ਜਿਹੜਾ ਹਨੇਰਾ ਹੈ, ਜਿਹੜਾ ਅੰਧਕਾਰ ਹੈ, ਸੂਰਜ ਨਿਕਲਦਾ ਏ, ਧੁੱਪ ਚੜ੍ਹਦੀ ਏ ਤੇ ਚਾਨਣ ਹੁੰਦਾ ਏ, ਹਰ ਇੱਕ ਚੀਜ਼ ਪਈ ਵਸਤੂ ਬੰਦੇ ਦੇ ਨਜ਼ਰ ਆਉਂਦੀ ਏ। ਬੰਦਾ ਹਰ ਇੱਕ ਚੀਜ਼ ਉਸ ਚਾਨਣ ਵਿੱਚ ਲੱਭ ਸਕਦਾ ਏ। ਜਦੋਂ ਸੂਰਜ ਚੜ੍ਹਦਾ ਏ ਸਵੇਰੇ, ਸੂਰਜ ਚੜ੍ਹਨ ਤੋਂ ਬਾਅਦ ਉਹਦੀ ਧੁੱਪ, ਉਹਦੀ ਲਾਈਟ ਧਰਤੀ ਤੇ ਪੈਂਦੀ ਏ, ਧਰਤੀ ਤੇ ਪਈ ਹਰ ਇੱਕ ਚੀਜ਼ ਬੰਦੇ ਨੂੰ ਨਜ਼ਰ ਆਉਂਦੀ ਏ। ਜੇ ਉਹ ਧੁੱਪ ਰਾਤ ਨੂੰ ਰਾਤ ਹੋ ਜਾਂਦੀ ਹੈ, ਸੂਰਜ ਘੁੰਮ ਜਾਂਦਾ ਏ, ਫਿਰ ਰਾਤ ਨੂੰ ਇੰਨਾ ਹਨੇਰਾ ਹੋ ਜਾਂਦਾ ਹੈ ਕਿ ਰਾਤ ਦੇ ਵਿੱਚ ਚੀਜ਼ ਲੱਭਣੀ ਮੁਸ਼ਕਲ ਹੋ ਜਾਂਦੀ, ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਇਹ ਚੀਜ਼ ਕਿਹੜੀ ਹੈ ਤੇ ਮੈਨੂੰ ਕਿਹੜੀ ਚੀਜ਼ ਚਾਹੀਦੀ ਹੈ। ਦੇਖੋ, ਦੁਨਿਆਵੀ ਹਨੇਰੇ ਦੇ ਵਿੱਚ ਜਿਹੜਾ ਦਿਨ ਦਾ ਹਨੇਰਾ ਏ, ਜਿਹੜਾ ਰਾਤ ਦਾ ਹਨੇਰਾ, ਦਿਨ ਚੜ੍ਹਨਾ ਏ, ਫਿਰ ਚਾਨਣ ਹੋ ਜਾਣਾ ਏ। ਇਸ ਚਾਨਣ ਦੇ ਵਿੱਚ ਬੰਦਾ ਹਰ ਇੱਕ ਚੀਜ਼ ਆਪਣੀ ਅੱਖਾਂ ਨਾਲ ਤੱਕ ਰਿਹਾ ਏ, ਦੇਖ ਰਿਹਾ ਏ, ਉਹਨੂੰ ਇਹ ਸਮਝ ਹੈ ਕਿ ਜੋ ਮੈਂ ਦੇਖ ਰਿਹਾ ਵਾਂ, ਇਹ ਚੀਜ਼ ਮੈਨੂੰ ਦਿਖਾਈ ਦੇ ਰਹੀ, ਇਹ ਠੀਕ ਹੈ। ਪਰ ਸਤਿਗੁਰ ਸਮਝਾਉਣ ਲੱਗੇ, ਕਹਿੰਦੇ, ਵੇਖ, ਤੇਰੇ ਮਨ 'ਚ ਕਿਤੇ ਵਹਿਮ ਨਾ ਰਹਿ ਜਾਵੇ। ਤੂੰ ਇਹ ਕਵੇਂ ਜਿਹੜਾ ਦਿਨ ਚੜ੍ਹਦਾ ਏ, ਚਾਨਣ ਹੋ ਜਾਂਦਾ ਏ, ਮੈਂ ਦੇਖਦਾ ਪਿਆ ਸਾਰਾ, ਮੈਨੂੰ ਇਹੀ ਚਾਨਣ ਦੇ ਵਿੱਚ ਸਾਰਾ ਕੁਝ ਦਿਖੀ ਜਾ ਰਿਹਾ। ਕਹਿੰਦੇ ਨਹੀਂ, ਕਹਿੰਦੇ।